ਇਹਦੇ ਜਿਹੜੇ ਸਾਡੇ ਅਹ, ਇਸ ਕੋਠੀ ਦੇ ਉੱਤੇ ਜੋ ਖਰਚਾ ਹੋਇਆ ਹੈਗਾ ਇਹਦੇ- ਉਹਦੀ ਅਸੀਂ ਅਸੈਸਮੈਂਟ ਟੀਮ ਲਵਾਈ ਹੈ ਚੰਡੀਗੜ੍ਹ ਤੋਂ। ਟੀਮ ਆਈ ਹੈ, ਉਹਦਾ ਸਰਚ ਵਾਰੰਟ ਅਸੀਂ ਲਿਆ ਕੋਲ ਆਨ ਤੋਂ। ਉਹਦੇ ਸੰਬੰਧ ਦੇ ਵਿੱਚ ਇਹਦੇ ਫਾਦਰ ਨੂੰ ਅਸੀਂ ਕਾਲ ਕੀਤਾ ਹੈਗਾ। ਹੁਣ ਉਹਦੀ ਅਸੈਸਮੈਂਟ ਕਰਾਉਣੀ, ਅੰਦਰ ਜੋ ਫਰਨੀਚਰ ਵਗੈਰਾ ਪਿਆ, ਜੋ ਹੋਰ ਹੈ, ਉਹਦਾ ਮੀਮੋ ਬਣੂਗਾ। ਉਸ ਤੋਂ ਬਾਅਦ ਅਸੀਂ ਕਾਰਵਾਈ ਕਰਾਂਗੇ ਅੱਗੇ ਜੋ ਵੀ।
ਜਿਸ
ਕਿੰਨੀ ਕਿੰਨੀ ਕਾਸਟ ਦਾ ਕੀ ਆ, ਉਹ ਸਾਡੀ ਟੈਕਨੀਕਲ ਟੀਮ ਕੱਢੂਗੀ।
ਨਹੀਂ, ਜਿਸ ਤਰ੍ਹਾਂ ਤੁਸੀਂ ਪਹਿਲਾਂ ਜਿਹੜੀ ਮਿਣਤੀ ਕੀਤੀ, ਅਹ ਆਪਣਾ ਕੀਤਾ ਹੋਇਆ ਕਿ ਵੀ ਕੋਠੀ ਪਲੱਸ ਜਿਹੜੀਆਂ ਗੱਡੀਆਂ, ਉਹ ਸਾਰਿਆਂ ਦੀ ਅਸੈਸਮੈਂਟ ਹੋਈ ਹੋਈ ਸੀਗੀ, ਹੁਣ ਕਿਹੜੇ ਸਮਾਨ ਦੀ ਰਹੀ?
ਇਹਦੀ ਜਿਹੜੀ ਕੋਠੀ ਦੇ ਉੱਤੇ ਖਰਚਾ ਹੋਇਆ ਹੈਗਾ ਉਸ ਟਾਈਮ ਦੇ ਵਿੱਚ, ਜਿਸ ਟਾਈਮ ਇਹ ਬਿਲਟ ਹੋਈ ਹੈਗੀ, ਕਿਉਂਕਿ ਜੋ ਵਿਜੀਲੈਂਸ ਦੀ ਇਨਕੁਆਇਰੀ ਹੁੰਦੀ ਹੈਗੀ, ਜਿ- ਜਿਸ ਟਾਈਮ ਦੀ ਬਿਲਟ ਕੋਈ ਕੋਈ ਕੋਠੀ ਬਣੀ, ਕੰਸਟਰਕਟ ਹੋਈ ਹੈਗੀ, ਉਸ ਟਾਈਮ ਕੀ ਇਹਦੀ ਕਾਸਟ ਸੀ, ਇਹਦੇ ਹੁਣ ਪ੍ਰੈਜ਼ੈਂਟ ਤਾਂ ਕੋਈ ਹੋਰ ਹੋਊਗੀ ਇਹਦੀ, ਉਸ ਕਾਸਟ ਦੇ ਮੁਤਾਬਕ ਦੇਖਿਆ ਜਾਂਦਾ ਸਾਰਾ। ਉਹ ਅਸੀਂ ਕਿਉਂਕਿ ਇਨਵੈਸਟੀਗੇਸ਼ਨ ਦਾ ਮੈਟਰ ਹੈ, ਅਸੀਂ ਸਾਰਾ ਸਾਡੀ ਟੀਮ ਜਿਹੜੀ ਹੈਗੀ ਉਹ ਕ- ਕਰੂਗੀ, ਟੈਕਨੀਕਲ ਟੀਮ। ਅਸੀਂ ਖੁਦ ਅਸੈਸ ਨਹੀਂ ਕਰ ਸਕਦੇ, ਉਹ ਟੈਕਨੀਕਲ ਟੀਮ ਲਵਾਈ ਹੋਈ ਹੈ, ਉਹ ਸਾਡੀ ਆ ਗਈ ਹੈ। ਉਹ ਹੁਣ ਇਹਦੇ ਫਾਦਰ ਜਿਹੜੇ ਨੇ ਇੱਥੇ ਲੋਕ ਹੈਗਾ, ਉਹਨੂੰ ਕਾਲ ਕੀਤਾ ਤੇ ਜਦੋਂ ਆ ਜਾਂਦੇ ਸੀ ਉਹਦੇ ਬਾਅਦ ਟੈਕਨੀਕਲੀ ਕਰਾਂਗੇ।
ਸਰ, ਕੱਲ੍ਹ ਦੀ ਗ੍ਰਿਫਤਾਰ ਕੀਤੇ ਹੋਏ ਹੈ ਅਮਨਦੀਪ ਕੌਰ ਨੂੰ, ਕੋਈ ਕੁਛ ਖੁਲਾਸੇ, ਕੁਛ ਗੱਲਾਂ ਸਾਹਮਣੇ ਆਈਆਂ?
ਨਹੀਂ, ਉਹ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਅੱਜ ਪਹਿਲਾਂ ਸਾਡਾ ਜਿਹੜਾ ਇਸ਼ੂ ਹੈਗਾ ਮੇਨ ਇਹਦੇ ਚ ਇਹਦੀਆਂ ਜਿਹੜੀਆਂ ਪ੍ਰਾਪਰਟੀ ਦੇ ਨਾਲ ਰਿਲੇਟਡ, ਕਿਉਂਕਿ ਐਸੈਟਸ ਜਿਹੜੇ ਬਣਾਏ ਨੇ ਉਹਨਾਂ ਦੇ ਰਿਗਾਰਡਿੰਗ ਅਸੀਂ ਸਾਰੀ ਕਰ
ਅੱਜ ਡਿਪਟੀ ਸਾਹਿਬ, ਜਿਵੇਂ ਤਿੰਨ ਦਿਨਾਂ ਦਾ ਰਿਮਾਂਡ ਲਿਆ, ਤੇ ਕੀ ਲੱਗਦਾ ਤੁਹਾਨੂੰ ਜਿਹੜਾ ਪੁੱਛਣ ਵਾਲਾ ਹੈ ਇਸ ਤਰ੍ਹਾਂ ਦਾ ਕੋਈ ਇਸ ਤੋਂ ਇਲਾਵਾ ਵੀ ਕੁਝ?
ਨਹੀਂ, ਹਾਲੇ ਇਹ- ਇਸ ਇਸ ਬਾਰੇ ਅਸੀਂ ਕਿਉਂਕਿ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ, ਅਸੀਂ ਕੁਝ ਵੀ ਮਤਲਬ ਇਹਦੇ ਚ
ਨਹੀਂ, ਅਸੈਸਮੈਂਟ ਤੋਂ ਇਲਾਵਾ ਕੋਈ ਹੋਰ ਵੀ ਕੁਝ ਜਿਹੜੀ
ਨਹੀਂ ਨਹੀਂ ਹਾਲੇ ਅਸੈਸਮੈਂਟ ਪਹਿਲਾਂ ਸਾਡਾ ਫਸਟ ਜਿਹੜਾ ਟਾਸਕ ਹੈਗਾ, ਉਹਦੀ ਜੋ- ਜੋ ਸਾਡਾ ਟੈਕਨੀਕਲੀ ਹੈਗਾ ਉਹਨੂੰ ਅਸੀਂ ਕਰਾਂਗੇ, ਪਹਿਲਾਂ ਅਸੈਸ ਕਰਾਂਗੇ, ਉਸ ਤੋਂ ਬਾਅਦ ਕਿੰਨੀ ਕਾਸਟ, ਕੀ ਹਿਸਾਬ ਕਿਤਾਬ ਆ ਸਾਰਾ, ਅਕਾਊਂਟਸ ਕੀ ਨੇ, ਕਿੱਥੋਂ ਪੈਸਾ ਆਉਂਦਾ, ਸਾਰੀ ਵੈਰੀਫਾਈ।
ਕੋਈ ਇਹਦੇ ਵਿੱਚ ਹੋਰ ਇਨਵੋਲਵ ਸੀ?
ਨਹੀਂ, ਹਾਲੇ ਕੁਛ ਇਹਦੇ ਬਾਰੇ।
ਉਹ ਮਟੀਰੀਅਲ ਜਿਹੜਾ ਇਹਦਾ ਲੱਗਿਆ ਹੋਇਆ, ਉਹ ਅਸੈਸ ਕਰੋਗੇ ਵੀ?
ਮਟੀਰੀਅਲ ਵੀ ਹੋਊਗਾ ਜੀ, ਜੋ ਉੱਥੇ ਸਮਾਨ ਪਿਆ ਹੈਗਾ ਉਹਦੀ ਵੀ ਅਸੈਸਮੈਂਟ ਹੋਊਗੀ ਵੀ ਕੀ ਕਿੰਨੀ ਕਾਸਟ ਦਾ ਕਾਹਦਾ ਕਿਸ ਅਹ ਜਿਵੇਂ ਫਰਨੀਚਰ ਹੈ ਜਾਂ ਕੋਈ ਹੋਰ ਚੀਜ਼ ਲੱਗੀ ਹੈ, ਕੋਈ ਏਅਰ ਕੰਡੀਸ਼ਨ ਲੱਗਿਆ, ਉਹਦੀ ਕਿੰਨੀ ਕਾਸਟ ਦੇ ਨੇ, ਕਿੱਥੋਂ ਪੇਮੈਂਟ ਹੋਈ ਹੈ, ਸਾਰਾ ਕੁਝ ਕਰਾਂਗੇ।